ਅੱਜ ਇਕੱਠੇ ਹੀ ਚਾਰ ਥਾਵਾਂ ਤੋਂ ਪੁਲਿਸ ਦੇ ਸੀਨੀਅਰ ਅਫਸਰਾਂ ਉੱਪਰ ਬੜੇ ਹੀ ਸ਼ਰਮਨਾਕ ਤੇ ਘਟੀਆ ਦੋਸ਼ ਲੱਗਣ ਦੀਆਂ ਖਬਰਾਂ ਆ ਰਹੀਆਂ ਨੇ ਤੇ ਚਾਰੇ ਥਾਵਾਂ ਤੇ ਪੁਲਿਸ ਅਫਸਰਾਂ ਤੇ ਕਾਰਵਾਈ ਵੀ ਹੋਈ ਹੈ। ਹੁਣ ਮੈਂ ਚਾਰੇ ਅੱਡ-ਅੱਡ ਖਬਰਾਂ ਤੁਹਾਨੂੰ ਦੱਸਦਾ, ਤੁਸੀਂ ਵੀ ਅੱਜ ਆਪਣਾ ਕੀਮਤੀ ਵਿਚਾਰ ਤੇ ਕਮੈਂਟ ਜ਼ਰੂਰ ਲਿਖਿਓ। ਤੇ ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਕਿ ਆਪਣੇ ਚੈਨਲ ਨੂੰ ਜੇ ਅਜੇ ਤੱਕ ਤੁਸੀਂ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਜ਼ਰੂਰ ਕਰ ਲਓ ਤੇ ਬੈਲ ਘੰਟੀ ਵਾਲਾ ਬਟਨ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਕੀਮਤੀ ਮੁੱਦਿਆਂ ਦੀ ਜਾਣਕਾਰੀ ਸਭ ਤੋਂ ਪਹਿਲਾਂ ਪਹੁੰਚਦੀ ਰਹੇ। ਚਾਰ ਖਬਰਾਂ ਨੇ, ਚਾਰੇ ਹੀ ਪੁਲਿਸ ਦੇ ਸੀਨੀਅਰ ਅਫਸਰਾਂ ਦੇ ਉੱਪਰ ਘਟੀਆ ਦੋਸ਼ਾਂ ਨਾਲ ਜੁੜੀਆਂ ਨੇ। ਪਹਿਲੀ ਖਬਰ ਦਿੱਲੀ ਤੋਂ ਹੈ ਕਿ ਇੱਕ ਥਾਣੇਦਾਰ ਦੇ ਉੱਪਰ ਇੱਕ ਜਿਹੜੀ ਪੁਲਿਸ ਦੀ ਮਹਿਲਾ ਮੁਲਾਜ਼ਮ ਹੈ, ਉਹਨੇ ਬੇਹੱਦ ਘਟੀਆ ਦੋਸ਼ ਲਾਇਆ। ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਕਾਨੂੰਨ ਦੇ ਰਖਵਾਲੇ ਥਾਣੇਦਾਰ ਤੇ ਦੋਸ਼ ਲਾਇਆ ਕਿ ਉਹਨੇ ਮਹਿਲਾ ਮੁਲਾਜ਼ਮ ਦੀ 3 ਸਾਲ ਦੀ ਬੱਚੀ ਦੇ ਨਾਲ ਡਿਜੀਟਲ ਰੇਪ ਕੀਤਾ ਹੈ। ਤੇ ਇਹ ਜਿਹੜੀ ਘਟਨਾ ਹੈ, ਇਹ ਦਿੱਲੀ ਦੇ ਜਿਹੜਾ ਗੋਬਿੰਦਪੁਰਮ ਇਲਾਕੇ ਦੀ ਦੱਸੀ ਜਾ ਰਹੀ ਹੈ ਤੇ ਦਿੱਲੀ ਪੁਲਿਸ ਦੀ ਮਹਿਲਾ ਮੁਲਾਜ਼ਮ ਨੇ ਨੰਦਗ੍ਰਾਮ ਥਾਣੇ ਦੇ ਵਿੱਚ ਉਸ ਦੀ ਸ਼ਿਕਾਇਤ ਦਿੱਤੀ ਹੈ। ਉਹ ਕਹਿੰਦੀ ਕਿ ਇਹ ਜਿਹੜਾ ਥਾਣੇਦਾਰ ਹੈ ਦਿੱਲੀ ਪੁਲਿਸ ਦਾ, ਮੈਂ ਵੀ ਪੁਲਿਸ 'ਚ ਹਾਂ, ਇਹ ਵੀ ਪੁਲਿਸ 'ਚ ਹੈ, ਇਹ ਜਾਣਦਾ ਸੀਗਾ ਤੇ ਇੱਕ ਦਿਨ ਮੇਰੀ ਬੱਚੀ ਨੂੰ ਕੱਲੀ ਨੂੰ ਵੇਖ ਕੇ ਇਹਨੇ ਉਹਦੇ ਨਾਲ ਅਸ਼ਲੀਲ ਹਰਕਤਾਂ ਕੀਤੀਆਂ ਔਰ 3 ਸਾਲ ਦੀ ਮੇਰੀ ਬੱਚੀ ਹੈ, ਉਹਦੇ ਨਾਲ ਡਿਜੀਟਲ ਰੇਪ ਕੀਤਾ। ਹੁਣ ਇੰਨਾ ਘਟੀਆ ਦੋਸ਼ ਇੱਕ ਪੁਲਿਸ ਅਫਸਰ ਦੇ ਉੱਪਰ ਲੱਗਾ, ਸੁਣ ਕੇ ਤੁਹਾਨੂੰ ਵੀ ਹੈਰਾਨੀ ਹੋ ਰਹੀ ਹੋਵੇਗੀ। ਹੁਣ ਦਿੱਲੀ ਪੁਲਿਸ ਦੀ ਜਿਹੜੀ ACP Poonam Mishra ਹੈ, ਉਹਨੇ ਇਸ ਘਟਨਾ ਦਾ ਪਰਚਾ ਦਰਜ ਕਰਨ ਤੋਂ ਬਾਅਦ ਇਹਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਅੱਗੇ ਕੀ ਨਤੀਜਾ ਨਿਕਲਦਾ, ਇਹ ਆਉਣ ਵਾਲਾ ਟਾਈਮ ਦੱਸੇਗਾ। ਦੂਜੀ ਖਬਰ ਪੰਜਾਬ ਦੀਆਂ ਤਿੰਨਾਂ ਥਾਵਾਂ ਤੋਂ ਆ ਰਹੀ ਹੈ, ਪੁਲਿਸ ਅਫਸਰਾਂ ਦੇ ਉੱਪਰ ਬੜੇ ਵੱਡੇ ਦੋਸ਼ ਲੱਗੇ ਨੇ। ਇੱਕ ਖਬਰ ਜਿਹੜੇ ਬੁਢਲਾਡਾ ਦੇ ਸਰਦੂਲਗੜ੍ਹ ਦੇ ਜਿਹੜੇ SHO ਹੈ ਵਿਕਰਮ ਸਿੰਘ, ਉਹਨਾਂ ਨੂੰ ਤੇ ਇੱਕ ਹੌਲਦਾਰ ਨੂੰ ਸਸਪੈਂਡ ਕੀਤਾ ਗਿਆ ਔਰ ਹਾਈ ਕੋਰਟ ਦੇ ਹੁਕਮਾਂ ਤੇ ਇੰਜ ਹੋਇਆ। ਮਾਮਲਾ ਹਾਈ ਕੋਰਟ 'ਚ ਜਾਣ ਤੋਂ ਬਾਅਦ ਸਸਪੈਂਡ ਕੀਤਾ ਗਿਆ, ਕਿਉਂਕਿ ਪਿਛਲੇ ਦਿਨੀ ਦੋਸ਼ ਲੱਗੇ SHO ਤੇ ਹੌਲਦਾਰ ਦੇ ਉੱਪਰ ਵੀ ਕਿਸੇ ਝਗੜੇ ਦੇ ਵਿੱਚ ਦੋ ਮੁੰਡੇ ਇਹਨਾਂ ਨੇ ਫੜ ਕੇ ਲਿਆਂਦੇ ਔਰ ਦੋਸ਼ ਉਹਨਾਂ ਵੱਲੋਂ ਲੱਗਿਆ ਕਿ ਮੁੰਡਿਆਂ ਦੇ ਨਾਲ ਬਹੁਤ ਜ਼ਿਆਦਾ ਕੁੱਟਮਾਰ SHO ਨੇ ਤੇ ਹੌਲਦਾਰ ਨੇ ਕੀਤੀ ਹੈ।
ਤੇ ਪੁਲਿਸ ਕੋਲ ਜਦੋਂ ਇਹਦੀ ਸ਼ਿਕਾਇਤ ਵੀ ਕੀਤੀ ਗਈ, SSP ਕੋਲ ਵੀ ਸ਼ਿਕਾਇਤ ਕੀਤੀ ਗਈ, ਤਾਂ ਉਹਨਾਂ ਤੇ ਕੋਈ ਕਾਰਵਾਈ ਨਹੀਂ ਸੀ ਹੋਈ। ਤਾਂ ਫਿਰ ਪੀੜਤ ਪਰਿਵਾਰ ਹਾਈ ਕੋਰਟ ਗਿਆ, ਉੱਚ ਅਦਾਲਤ ਗਿਆ। ਤਾਂ ਉੱਚ ਅਦਾਲਤ ਮਾਮਲਾ ਜਦੋਂ ਗਿਆ, ਤਾਂ ਹੁਣ ਜਦੋਂ ਪੁਲਿਸ ਨੂੰ ਉੱਥੇ ਤਲਬ ਕੀਤਾ ਗਿਆ, SSP ਨੂੰ ਤਲਬ ਕੀਤਾ ਗਿਆ, ਤਾਂ ਹੁਣ ਫਿਰ SSP ਸਾਹਿਬ ਨੇ ਇਹ ਜਿਹੜਾ SHO Sardulgarh ਦਾ ਵਿਕਰਮ ਸਿੰਘ ਤੇ ਹੌਲਦਾਰ, ਇਹਨੂੰ ਸਸਪੈਂਡ ਕੀਤਾ ਹੈ। ਹੁਣ ਅਗਲੀ ਖਬਰ ਜਿਹੜੀ ਆ, ਉਹ ਬਟਾਲਾ ਤੋਂ। ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਆ ਕਿ ਦੋ ਪੁਲਿਸ ਵਾਲੇ ASI ਥਾਣੇਦਾਰ ਕਥਿਤ ਤੌਰ ਤੇ ਉੱਥੇ ਇੱਕ ਪੱਤਰਕਾਰ ਬਟਾਲੇ ਦੇ ਵਿੱਚ, ਜਿਹਦਾ ਨਾਂ ਭੱਲਾ, ਜਸਵਿੰਦਰ ਸਿੰਘ, ਬਲਵਿੰਦਰ ਸਿੰਘ ਭੱਲਾ ਦੱਸਿਆ ਜਾ ਰਿਹਾ, ਔਰ ਉਹ ਇਹ ਦੋਸ਼ ਲਾ ਰਿਹਾ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਦੋ ਇੰਸਪੈਕਟਰਾਂ ਨੇ ਉਹਦੀ ਬਹੁਤ ਬੁਰੀ ਤਰ੍ਹਾਂ ਕੁੱਟਮਾਰ ਕੀਤੀ। ਵੀਡੀਓ ਦੇ ਵਿੱਚ ਦਿਖ ਰਿਹਾ ਕਿ ਉਹਨਾਂ ਨੇ ਉਹਦੇ ਇੱਥੇ ਕੁਛ ਮਾਰਿਆ ਔਰ ਉਹ ਮੂੰਹ ਪਰਨੇ ਡਿੱਗ ਪਿਆ ਤੇ ਫਿਰ ਉਹਦੇ ਉੱਤੇ ਵੀ ਲੱਤਾਂ ਮਾਰ ਕੇ ਉਹਨੂੰ ਕੁੱਟਦੇ ਰਹੇ। ਉਹ ਪੱਤਰਕਾਰ ਕਹਿੰਦਾ ਹੈ ਕਿ ਜਦੋਂ ਉਹਨਾਂ ਨੇ ਮੇਰੇ ਧੌਣ ਤੇ ਇੱਥੇ ਕੁਛ ਮਾਰਿਆ, ਮੈਂ ਬੇਹੋਸ਼ ਹੋ ਕੇ ਡਿੱਗ ਪਿਆ। ਉਸ ਤੋਂ ਬਾਅਦ ਵੀ ਉਹ ਮੈਨੂੰ ਪਾਣੀ 'ਚ ਡਿੱਗੇ ਨੂੰ ਕੁੱਟਦੇ ਰਹੇ। ਉਸ ਤੋਂ ਬਾਅਦ ਬਟਾਲਾ ਪੁਲਿਸ ਦੇ ਸੀਨੀਅਰ ਅਫਸਰਾਂ ਨੇ ਕਿਹਾ ਵੀ ਅਸੀਂ ਉਹਨਾਂ ਦੋਵੇਂ ਜਿਹੜੇ ਸਬ ਇੰਸਪੈਕਟਰ ਨੇ, ਜਿਹੜੇ ਥਾਣੇਦਾਰ ਨੇ, ਉਹਨਾਂ ਤੇ ਪਰਚਾ ਦਰਜ ਕਰ ਲਿਆ ਹੈ ਤੇ ਅਗਲੀ ਕਾਰਵਾਈ ਅਸੀਂ ਕਰ ਰਹੇ ਹਾਂ। ਹੁਣ ਕਾਰਨ ਕੀ ਬਣਿਆ? ਉਹ ਪੱਤਰਕਾਰ ਕਹਿੰਦਾ ਵੀ ਇਹ ਦੋਨੇ ਜਣੇ ਉੱਥੇ ਇੱਕ ਹੋਟਲ ਦੇ ਵਿੱਚ ਆਏ ਸੀ ਤੇ ਨਾਲ ਹੀ ਮੇਰੀ ਦੁਕਾਨ ਹੈ। ਕਹਿੰਦਾ ਮੈਂ ਦੇਖਿਆ ਵੀ ਇਹ ਦੋ ਪੁਲਿਸ ਵਾਲੇ ਇਹ ਦਿਨ ਦਿਨ ਦੇ ਵੀ ਇਸ ਹੋਟਲ 'ਚ ਆਏ ਨੇ, ਕਿਉਂ ਆਏ ਨੇ? ਉਹ ਕਹਿੰਦਾ ਇਹ ਇੱਥੋਂ ਦੀ ਲੋਕਲ ਪੁਲਿਸ ਨੂੰ ਮੈਂ ਸਾਰੀ ਨੂੰ ਜਾਣਦਾ, ਇਹ ਮੈਨੂੰ ਲੱਗਿਆ ਵੀ ਇਹ ਤਾਂ ਕਿਤੋਂ ਹੋਰ ਦੇ ਆ, ਇੱਥੇ ਕਿਵੇਂ ਆਏ ਨੇ? ਕਹਿੰਦਾ ਮੈਂ ਨਾਲ ਦਾ ਹੀ ਹੋਟਲ ਹੋਣ ਕਰਕੇ ਮੈਂ ਵੇਖਿਆ ਤੇ ਮੈਂ ਚਲਾ ਗਿਆ। ਕਹਿੰਦਾ ਮੈਂ ਪੁੱਛਣ ਲੱਗ ਪਿਆ ਵੀ ਤੁਸੀਂ ਕਿੱਥੋਂ ਆਏ ਹੋ, ਇੱਥੇ ਕਿਵੇਂ ਆਏ ਹੋ? ਤਾਂ ਕਹਿੰਦਾ ਜਦੋਂ ਮੈਂ ਇਹ ਪੁੱਛਿਆ ਤਾਂ ਇਹਨਾਂ ਨੂੰ ਮੇਰੇ ਤੇ ਗੁੱਸਾ ਚੜ੍ਹ ਗਿਆ ਔਰ ਇਹਨਾਂ ਨੇ ਫਿਰ ਕਹਿੰਦਾ ਖਿੱਚ ਕੇ ਉੱਥੋਂ ਮੈਨੂੰ ਬਾਹਰ ਲੈ ਆਂਦਾ। ਪੱਤਰਕਾਰ ਕਹਿੰਦਾ ਹੈ ਵੀ ਇਹਨਾਂ ਨੂੰ ਐ ਲੱਗਦਾ ਸੀ ਕਿ ਹੋਟਲ ਦੇ ਅੰਦਰ ਤਾਂ ਲੱਗੇ ਕੈਮਰੇ ਤੇ ਇਹਨੂੰ ਬਾਹਰ ਗਲੀ 'ਚ ਸਬਕ ਸਿਖਾਉਣੇ ਆ। ਤੇ ਪੱਤਰਕਾਰ ਕਹਿੰਦਾ ਹੈ ਕਿ ਗਲੀ 'ਚ ਫਿਰ ਇਹਨਾਂ ਨੇ ਮੈਨੂੰ ਜਦੋਂ ਕੁੱਟਿਆ ਤੇ ਮੈਨੂੰ ਬੇਹੋਸ਼ ਕਰਕੇ, ਉਹ ਕਹਿੰਦਾ ਇੱਕ ਤਰ੍ਹਾਂ ਨਾਲ ਮਾਰ ਕੇ ਸੁੱਟ ਕੇ ਗਏ। ਔਰ ਵਾਕਿਆ ਹੀ ਜਦੋਂ ਉਹ ਵੀਡੀਓ, ਗਲੀ ਦੇ ਵਿੱਚ ਵੀ ਕੈਮਰਾ ਲੱਗਾ ਸੀ ਤੇ ਇਹਨਾਂ ਨੂੰ ਪਤਾ ਨਹੀਂ ਸੀ ਦੋਨਾਂ ਥਾਣੇਦਾਰਾਂ ਨੂੰ, ਤੇ ਉਹ ਬੇਹੋਸ਼ ਹੋ ਗਿਆ ਸੀਗਾ ਕੁੱਟ ਦੇ ਨਾਲ ਜਦੋਂ ਉਹ ਥਾਣੇਦਾਰ ਉੱਥੋਂ ਗਏ ਨੇ। ਉਹ ਪੱਤਰਕਾਰ ਕਹਿੰਦਾ ਮੈਨੂੰ ਲੋਕ ਦੱਸਦੇ ਨੇ ਤੇ ਵੀਡੀਓ 'ਚ ਵੀ ਦਿਖ ਰਿਹਾ ਵੀ ਬਾਅਦ ਦੇ ਵਿੱਚ ਉਹ ਕੁਝ ਟਾਈਮ ਬਾਅਦ ਵੇਖਣ ਵੀ ਆਏ ਵੀ ਮਰ ਗਿਆ ਕਿ ਹੈਗਾ।
ਔਰ ਉਹ ਕਹਿੰਦਾ ਵੀ ਇਹ ਦੋਨੇ ਪੁਲਿਸ ਵਾਲੇ ਸਬ ਇੰਸਪੈਕਟਰ ਇੱਥੇ ਨਹੀਂ ਸੀ, ਇਹ ਬਠਿੰਡੇ ਦੇ ਆ। ਤੇ ਫਿਰ ਪੁਲਿਸ ਅਫਸਰ ਨੇ ਵੀ ਇਹ ਦੱਸਿਆ ਵੀ ਵਾਕਿਆ ਹੀ ਉਹ ਪਹਿਲਾਂ ਤੋਂ ਇੱਥੇ ਬਟਾਲਾ ਚ ਤੈਨਾਤ ਨਹੀਂ ਸੀਗੇ, ਉਹ ਤਾਂ ਬਠਿੰਡੇ ਤੋਂ ਇੱਥੇ ਆਏ ਹੋਏ ਸੀ। ਹੁਣ ਇਸ ਮਾਮਲੇ ਦੀ ਕੀ ਤਫਤੀਸ਼ ਹੋਵੇਗੀ ਤੇ ਕੀ ਕਾਰਵਾਈ ਹੋਏਗੀ, ਉਹ ਤਾਂ ਅੱਗੇ ਪਤਾ ਲੱਗੇਗਾ। ਵੈਸੇ ਪੰਜਾਬ ਪੁਲਿਸ ਆਪਣੇ ਬੰਦਿਆਂ ਤੇ ਕਿੱਦਾਂ ਦੀ ਕਾਰਵਾਈ ਕਰਦੀ ਹੈ, ਕਿਸੇ ਤੋਂ ਭੁੱਲੀ ਹੋਈ ਨਹੀਂ। ਜਿਹੜੇ ਪੰਜਾਬ ਪੁਲਿਸ ਦੇ ਵਿੱਚ ਕੁਝ ਚੰਗੇ ਅਫਸਰ ਨੇ, ਜ਼ਮੀਰ ਵਾਲੇ ਅਫਸਰ ਨੇ, ਉਹਨਾਂ ਨੂੰ ਵੀ ਗੁੱਸਾ ਚੜ੍ਹਦਾ ਹੋਣਾ ਕਿ ਯਾਰ ਗਲਤ ਬੰਦਿਆਂ ਨੂੰ ਐਦਾਂ ਕਿਉਂ ਬਚਾਇਆ ਜਾਂਦਾ। ਜਿਵੇਂ ਫੌਜੀ ਕਰਨਲ ਬਾਠ ਦੇ ਕੇਸ ਦੇ ਵਿੱਚ ਗੁੰਡਾਗਰਦੀ ਕਰਨ ਵਾਲੇ ਪੁਲਿਸ ਵਾਲਿਆਂ ਨੂੰ ਬਚਾਇਆ ਗਿਆ, ਕਿੰਨੇ ਵੱਡੇ ਦੋਸ਼ ਉਹਨਾਂ ਤੇ ਲੱਗੇ, ਵੀਡੀਓ ਆਈਆਂ, ਅੰਤ ਤੱਕ ਪੁਲਿਸ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੀ ਰਹੀ। ਫਿਰ ਹਾਈ ਕੋਰਟ ਤੇ ਫਿਰ ਸੁਪਰੀਮ ਕੋਰਟ ਤੱਕ ਮਾਮਲਾ ਗਿਆ ਤੇ ਫਿਰ ਹੁਣ ਸੀਬੀਆਈ ਜਾਂਚ ਕਰ ਰਹੀ ਹੈ। ਕਿੰਨਾ ਕੁਝ ਉਹਦੇ ਚੋਂ ਨਿਕਲੇਗਾ, ਇਹ ਆਉਣ ਵਾਲਾ ਟਾਈਮ ਦੱਸੇਗਾ। ਹੁਣ ਜਿਹੜਾ ਤੀਜਾ ਮਾਮਲਾ ਹੈ, ਉਹ ਵੀ ਅੱਜ ਦੋ ਜਿਹੜੇ ਇੱਕ ਇੰਸਪੈਕਟਰ ਤੇ ਇੱਕ ਥਾਣੇਦਾਰ ਸਸਪੈਂਡ ਕੀਤੇ ਗਏ ਨੇ। ਇਹ ਮਾਮਲਾ ਪਟਿਆਲਾ ਦੇ ਘੱਗਾ ਥਾਣੇ ਦਾ ਦੱਸਿਆ ਜਾ ਰਿਹਾ। ਉੱਥੇ ਵੀ ਪੁਲਿਸ ਇੱਕ ਮੁੰਡਾ ਹਰਪ੍ਰੀਤ ਸਿੰਘ ਗ੍ਰਿਫਤਾਰ ਕਰਕੇ ਲੈ ਕੇ ਆਈ ਸੀ ਔਰ ਉਹ ਦੋਸ਼ ਹੈ ਕਿ ਉਹਨੂੰ ਬਹੁਤ ਜ਼ਿਆਦਾ ਕੁੱਟਿਆ। ਉਹਨਾਂ ਵੱਲੋਂ ਦੋਸ਼ ਹੈ ਕਿ ਕਰੰਟ ਤੱਕ ਲਾਏ ਉਹਨੂੰ ਤੇ ਮੁੰਡਾ ਬਹੁਤ ਬੁਰੀ ਹਾਲਤ 'ਚ ਕਰ ਦਿੱਤਾ ਗਿਆ ਪੁਲਿਸ ਵੱਲੋਂ, ਇਹ ਦੋਸ਼ ਹੈ। ਤੇ ਫਿਰ ਪੀੜਤ ਪਰਿਵਾਰ ਹਰਪ੍ਰੀਤ ਦਾ ਕਹਿੰਦਾ ਕਿ ਅਸੀਂ ਪੁਲਿਸ ਨੂੰ ਇਹਦੀਆਂ ਸ਼ਿਕਾਇਤਾਂ ਦਿੱਤੀਆਂ ਵੀ ਇਹਨਾਂ ਇੰਸਪੈਕਟਰ ਤੇ ਥਾਣੇਦਾਰ ਨੇ ਸਾਡੇ ਮੁੰਡੇ ਨੂੰ ਹਿਰਾਸਤ ਦੇ ਵਿੱਚ ਇੰਨਾ ਕੁੱਟਿਆ, ਪਰ ਉਹ ਕਹਿੰਦੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਫਿਰ ਅਸੀਂ ਹਾਈ ਕੋਰਟ ਗਏ, ਫਿਰ ਹਾਈ ਕੋਰਟ ਦੇ ਵਿੱਚ ਮਾਮਲਾ ਜਾਣ ਤੋਂ ਬਾਅਦ ਹਾਈ ਕੋਰਟ ਦੇ ਹੁਕਮਾਂ ਤੇ ਅੱਜ ਉਹਨਾਂ ਦੇ ਉੱਪਰ ਸਸਪੈਂਸ਼ਨ ਹੋਈ ਹੈ, ਸਸਪੈਂਡ ਕੀਤੇ ਗਏ। ਹੁਣ ਤੁਸੀਂ ਦੇਖੋ ਸਾਰਿਆਂ ਦਾ ਨਿਚੋੜ ਕੀ ਹੈ। ਤਿੰਨ ਗੱਲਾਂ ਨੇ। ਪਹਿਲਾਂ ਤਾਂ ਪੁਲਿਸ ਨੂੰ ਆਦਤ ਕੀ ਪਈ ਹੈ। ਇਹ ਚਾਰੇ ਘਟਨਾ ਤੁਸੀਂ ਅੱਜ ਦੀਆਂ ਖਬਰਾਂ ਨੇ ਜਿਨ੍ਹਾਂ ਤੇ ਆਪਾਂ ਚਰਚਾ ਕਰ ਰਹੇ ਹਾਂ। ਹੁਣ ਸਰਦੂਲਗੜ੍ਹ ਵਾਲਾ ਕੇਸ, ਉੱਥੇ ਵੀ ਪਹਿਲਾਂ ਤਾਂ ਇੰਜ ਹੋਇਆ ਕਿ ਦੋਸ਼ ਲੱਗੇ ਵੀ ਨਜਾਇਜ਼ ਹਿਰਾਸਤ 'ਚ ਰੱਖਿਆ ਤੇ ਅਣਮਨੁੱਖੀ ਤਸ਼ੱਦਦ ਕੀਤੇ। ਫਿਰ ਇਹ ਜਿਹੜਾ ਘੱਗਾ ਥਾਣੇ ਦਾ ਮਾਮਲਾ ਹੈ, ਉੱਥੇ ਵੀ ਦੋਸ਼ ਲੱਗਾ ਵੀ ਕਰੰਟ ਲਾਏ ਤੇ ਬਹੁਤ ਕੁੱਟਿਆ। ਹੁਣ ਜਿਹੜਾ ਬਟਾਲੇ ਦਾ ਮਾਮਲਾ ਹੈ, ਉਹ ਵੀ ਇਹੀ ਹੈ ਕਿ ਪੱਤਰਕਾਰ ਨੂੰ ਬਿਨਾਂ ਕਿਸੇ ਕਾਰਨ ਪੁਲਿਸ ਵਾਲਿਆਂ ਨੇ ਗੁੰਡਿਆਂ ਵਾਂਗ ਕੁੱਟਿਆ। ਤੇ ਜਿਹੜਾ ਉਹ ਮਾਮਲਾ ਬੱਚੀ ਨਾਲ ਰੇਪ ਕਰਨ ਦਾ, ਭਾਵੇਂ ਉਹ ਹੈ ਤਾਂ ਇੰਡੀਆ ਦਾ ਹੀ, ਭਾਰਤ ਦਾ ਹੀ, ਦਿੱਲੀ ਦਾ, ਰੋਜ਼ਾਨਾ ਹੀ ਦੋਸ਼ ਲੱਗਦੇ ਨੇ।
ਅਜੇ ਪਿਛਲੇ 2 ਦਿਨ ਦੋ ਥਾਵਾਂ ਤੇ ਝੂਠੇ ਪੁਲਿਸ ਮੁਕਾਬਲਿਆਂ ਦੇ ਕੇਸਾਂ 'ਚ ਅਦਾਲਤਾਂ ਵੱਲੋਂ ਜਿਹੜੇ ਸਾਬਕਾ ਐਸਐਸਪੀ ਤੇ ਡੀਐਸਪੀ ਰੈਂਕ ਦੇ ਅਫੀਸਰ ਨੇ, ਉਹਨਾਂ ਨੂੰ ਸਜ਼ਾਵਾਂ ਹੋਈਆਂ ਨੇ। ਹੁਣ ਇੱਥੇ ਤਿੰਨ ਗੱਲਾਂ ਨੇ। ਪਹਿਲੀ ਕਿ ਪੁਲਿਸ ਐਦਾਂ ਕੁੱਟਦੀ ਹੈ ਜਾਨਵਰਾਂ ਵਾਂਗ। ਦੂਜਾ, ਜਿੰਨਾ ਟਾਈਮ ਹਾਈ ਕੋਰਟ 'ਚ ਮਾਮਲੇ ਨਹੀਂ ਜਾਂਦੇ, ਜਿੰਨੇ ਵੀ ਮਾਮਲਿਆਂ ਦੇ ਵਿੱਚ ਸ਼ਿਕਾਇਤਾਂ ਪੁਲਿਸ ਅਫਸਰਾਂ ਨੂੰ ਦਿੱਤੀਆਂ ਜਾਂਦੀਆਂ ਨੇ ਕਿ ਸਾਡੇ ਉੱਪਰ ਨਜਾਇਜ਼ ਤਸ਼ੱਦਦ ਪੁਲਿਸ ਨੇ ਕੀਤਾ, ਤਾਂ ਫਿਰ ਉੱਥੇ ਇਹਨਾਂ ਸਾਰਿਆਂ ਖਬਰਾਂ 'ਚ ਕਿਤੇ ਵੀ ਕਾਰਵਾਈ ਨਹੀਂ ਹੈਗੀ। ਕਾਰਵਾਈ ਉਦੋਂ ਹੁੰਦੀ ਹੈ ਜਦੋਂ ਮਾਮਲਾ ਹਾਈ ਕੋਰਟ 'ਚ ਜਾਂਦਾ। ਉਹ ਚਾਹੇ ਕਰਨਲ ਬਾਠ ਦੀ ਕੁੱਟਮਾਰ ਦਾ ਮਾਮਲਾ ਸੀ, ਉਹ ਚਾਹੇ ਇਹ ਜਿਹੜਾ ਮਾਨਸੇ ਤੋਂ ਸਰਦੂਲਗੜ੍ਹ ਤੋਂ ਜਿਹੜਾ ਅੱਜ SHO suspend ਕੀਤਾ ਹੈ, ਚਾਹੇ ਇਹ ਮਾਮਲਾ ਹੋਵੇ, ਚਾਹੇ ਪਟਿਆਲੇ ਦੇ ਘੱਗਾ ਥਾਣੇ ਦਾ ਮਾਮਲਾ ਹੋਵੇ ਜਿੱਥੇ ਇੰਸਪੈਕਟਰ ਤੇ ਥਾਣੇਦਾਰ ਸਸਪੈਂਡ ਕੀਤੇ ਨੇ, ਤੇ ਚਾਹੇ ਆ ਬਟਾਲੇ ਦਾ ਹੋਵੇ। ਤੁਸੀਂ ਦੇਖੋ, ਨਜਾਇਜ਼ ਕੁੱਟਮਾਰ ਕਰਨੀ, ਫਿਰ ਪੁਲਿਸ ਅਫਸਰਾਂ ਵੱਲੋਂ ਆਪਣੇ ਅਫਸਰਾਂ ਤੇ ਕਾਰਵਾਈ ਨਾ ਕਰਨੀ, ਫਿਰ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਕਾਰਵਾਈ ਹੋਣੀ। ਮਤਲਬ ਕਹਿਣ ਦਾ ਕਿ ਜੇ ਕੋਈ ਹਾਈ ਕੋਰਟ ਨਾ ਜਾ ਸਕੇ, ਵਕੀਲ ਕਰਾਉਣ ਜੋਗੀ ਫੀਸ ਨਾ ਹੋਵੇ ਜਾਂ ਉਹ ਇਹ ਹਾਈ ਕੋਰਟ ਤੱਕ ਪਹੁੰਚ ਨਾ ਕਰੇ, ਫਿਰ ਤਾਂ ਉਹਨੂੰ ਕੋਈ ਇਨਸਾਫ ਨਹੀਂ ਨਾ ਮਿਲਣਾ। ਹੁਣ ਜੇ ਇਹ ਘੱਗੇ ਥਾਣੇ ਵਾਲੇ ਜਾਂ ਸਰਦੂਲਗੜ੍ਹ ਥਾਣੇ ਵਾਲੇ ਕੇਸ ਇਹ ਨਾ ਜਾਂਦੇ ਹਾਈ ਕੋਰਟ ਜਾਂ ਕਰਨਲ ਬਾਠ ਵਾਲਾ, ਤਾਂ ਫਿਰ ਇੰਨੇ ਤਸ਼ੱਦਦ ਤੋਂ ਬਾਅਦ ਕੋਈ ਇਨਸਾਫ ਨਹੀਂ ਸੀ, ਕੋਈ ਨਿਆਂ ਨਹੀਂ ਸੀ।